ਅੱਜ ਕੱਲ੍ਹ ਜਿ ਤੁਸੀਂ ਦੇਖਦੇ ਪਏ ਹੋ ਸਾਡਾ ਪੰਜਾਬ ਕੈਨੇਡਾ ਟੀਵੀ ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਕ੍ਰਾਈਮ ਦੀ ਵਾਰਦਾਤ ਅਜੇਹੀ ਵਾਪਰੀ ਕਿ ਕਰਵਾ 14 ਵਾਲੀ ਰਾਤ 6:00 ਵਜੀਆਂ ਗੋਲੀਆਂ ਤੋਂ ਬਾਅਦ ਰਾਜਨੀਤੀ ਪੂਰੀ ਤਰ੍ਹਾਂ ਗਰਮਾਈ ਪਈ ਹੈ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਜਿੱਥੇ ਕਿ ਸਾਡਾ ਪੰਜਾਬ ਕੈਨੇਡਾ ਟੀਵੀ ਦੇ ਵੱਲੋਂ ਜਦੋਂ ਕਰਵਾ ਚੌਥੀ ਰਾਤ ਇਹ ਤਸਵੀਰਾਂ ਖੰਗਾਲੀਆਂ ਗਈਆਂ ਤੇ ਉਸ ਤੋਂ ਬਾਅਦ ਸੁਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਲੈ ਕੇ ਸਰਕਾਰ ਤੇ ਸਵਾਲ ਖੜੇ ਕਰ ਦਿੱਤੇ ਗਏ ਹੈ ਬਟਾਲਾ ਦੇ ਵਿੱਚ ਹੋਈ ਗੋਲੀਕਾਂਡ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ ਅਤੇ ਚਾਰ ਲੋਕ ਜ਼ਖਮੀ ਹੋ ਗਏ ਸਨ ਇਸ ਤੋਂ ਬਾਅਦ ਮੈਂਬਰ ਲੋਕ ਸਭਾ ਮੈਂਬਰ ਸੁਖਿੰਦਰ ਸਿੰਘ ਰੰਧਾਵਾ ਬਟਾਲਾ ਪਹੁੰਚੇ ਜਿੱਥੇ ਉਹਨਾਂ ਨੇ ਨੌਜਵਾਨ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਉੱਥੇ ਹੀ ਉਹਨਾਂ ਨੇ ਇਸ ਘਟਨਾ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਉਹਨਾਂ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਉੱਥੇ ਪੁਲਿਸ ਦੀ ਕਾਰਵਾਈ ਨੂੰ ਢਿੱਲੀ ਹੋਣ ਦੀ ਗੱਲ ਵੀ ਆਖਿਆ ਉਹਨਾਂ ਨੇ ਆਖਿਆ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲੜਾਈ ਲੜੀ ਜਾ ਰਹੀ ਹੈ ਅਜਿਹੇ ਦੇ ਵਿੱਚ ਲੋਕਾਂ ਨੂੰ ਇੱਕ ਵਾਰ ਮੁੜ ਤੋਂ ਇਕੱਠੇ ਹੋਣਾ ਪੈਣਾ ਹੈ ਅਜਿਹੇ ਦੇ ਵਿੱਚ ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਬੰਦ ਦੀ ਕਾਲ ਨੂੰ ਲੈ ਕੇ ਵੀ ਆਪਣਾ ਬਿਆਨ ਦਿੱਤਾ ਪਰसों ਰਾਤ ਬਟਾਲਾ ਦੇ ਵਿੱਚ ਬੜੀ ਵੱਧ ਪਾਕੀ ਘਟਨਾ ਹੋਈ ਹੈ ਔਰ एरिजन ਦੇ ਟਾਈਮ ਤੇ ਇਹੋ ਜਿਹਾ ਇਨਸੀਡੈਂਟ ਸਟਾਰਟ ਹੋਈ ਸੀ। ਔਰ ਅੱਜ ਬਟਾਲਾ ਦੀ ਜਿਹੜੀ ਸਿਚੁਏਸ਼ਨ ਹੈ। ਜਿਸ ਤਰੀਕੇ ਨਾਲ ਐਕਸਟਰੈਕਸ਼ਨ ਕਤਲ ਸ਼ਰੇਮਡਕਾਤੀਆਂ ਧਮਕੀਆਂ ਇਹ ਬੜੀ ਇੱਕ ਅਲਰਮਿੰਗ ਸਿਚੁਏਸ਼ਨ ਹੈ। ਔਰ ਸਭ ਤੋਂ ਜ਼ਰਾ ਇਹ ਹੈ ਕਿ ਇੰਨੇ ਭੀੜ ਭੜਕੇ ਵਾਲੇ ਬਾਜ਼ਾਰ ਚ ਦੋ ਆਦਮੀ ਮਾਰਦੇ ਨੇ ਔਰ ਚਾਰ ਸੀਰੀਅਸਲੀ ਇੰਜਰਡ ਹੋਣੇ। ਔਰ ਮੈਂ ਜੋ ਇਹਨਾਂ ਸਾਰਿਆਂ ਕੋਲ ਸੁਣਿਆ ਕਿ ਪੁਲਿਸ ਦਾ ਇਮੀਡੀਏਟਲੀ ਉੱਥੇ ਐਕਸ਼ਨ ਵੀ ਨਾ ਹੋਣਾ ਤੇ ਜਦੋਂ ਇਹ ਜਿੰਨਾਂ ਦੇ ਇੰਜਰਡ ਜਿਹੜੇ ਬੰਦੇ ਸੀ ਜਿਨ੍ਹਾਂ ਨੂੰ ਗੋਲੀਆਂ ਲੱਗੀਆਂ ਜਦੋਂ ਹਸਪੀਟਲ ਇਹ ਉਹਨਾਂ ਨੂੰ ਲੈ ਕੇ ਪਹੁੰਚ ਗਏ ਉਹਦੇ ਤੋਂ ਬਾਅਦ ਜਾ ਕੇ ਉੱਥੇ ਪੁਲਿਸ ਪਹੁੰਚੀ ਹੈ ਔਰ ਸ਼ਰਵਲ ਨੇ ਇਹ ਵੀ ਦੱਸਿਆ ਕਿ ਉਹ ਹੀ ਉਸੜੇ ਨਾਕਾ ਤੇ ਜਾਂ ਕੋਈ ਇਹੋ ਜਿਹੀ ਨਹੀਂ ਸਿਚੁਏਸ਼ਨ ਆਈ ਕਿ ਇਮੀਡੀਏਟਲੀ ਕਾਰਡਨ ਕੀਤਾ ਜਾਂਦਾ ਇਹਨੂੰ ਪੂਰੇ ਸ਼ਹਿਰ ਨੂੰ ਗਲੀਆਂ ਸੀਲ ਕਰ ਦਿੱਤੀਆਂ ਜਾਂਦੀਆਂ ਕਿ ਇਹ ਬੰਦੇ ਦੌੜਨਾ ਪਾਉਂਦੇ ਗਲੀਆਂ ਦੇ ਵਿੱਚੋਂ ਦੀ ਉਹ ਪੈਦਲ ਜਿਹੜੇ ਨਿਕਲ ਕੇ ਗਏ ਨੇ ਔਰ ਇਹ ਬੜੀ ਮੰਦਪਾਗੀ ਘਟਨਾ ਔਰ ਮੇਰਾ ਕੀ ਮੰਤਰੀ ਦਾ ਕੰਮ ਸੀ ਕਿ ਜਿੱਥੇ ਦੋ ਆਦਮੀ ਜਿਨ੍ਹਾਂ ਨੂੰ ਮਾਰਿਆ ਗਿਆ ਔਰ ਚਾਰਾਂ ਨੂੰ ਜਖਮੀ ਕੀਤਾ ਮੁੱਖ ਮੰਤਰੀ ਨਹੀਂ ਤੇ ਉਹਦਾ ਇੱਥੋਂ ਕੋਈ ਮੰਤਰੀ ਨੁਮਾਇੰਦਾ ਇਮੀਡੀਏਟਲੀ ਇੱਥੇ ਰਸ਼ ਕਰਨਾ ਚਾਹੀਦਾ ਸੀ ਉੱਥੇ ਆ ਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਚਾਹੀਦੀਆਂ ਸੀ ਦੱਸਣਾ ਚਾਹੁੰਦਾ ਸੀ ਕਿ ਅਸੀਂ ਜਿਹੜੇ ਮਲਜਮ ਨੇ ਉਹਨਾਂ ਨੂੰ ਬਹੁਤ ਜਲਦੀ ਫੜ ਲਵਾਂਗੇ ਬਸ ਜਿਹੜਾ 80 ਦੇ ਦਹਾਕਿਆਂ 'ਚ ਜਿਹੜਾ ਸੰਤਾਪ ਸਭ ਤੋਂ ਵੱਧ ਬਟਾਲੇ ਨੇ ਛੱਲਿਆ ਸੀ ਤੇ ਉਹੋ ਹੀ ਸੰਤਾਪ ਫੇਰ 80 ਤੋਂ ਲੈ ਕੇ ਹੁਣ 45 ਸਾਲਾਂ ਬਾਅਦ ਫੇਰ ਉਹੋ ਹੀ ਸੰਤਾਪ ਜਿਹੜਾ ਇਹਨਾਂ ਨੂੰ ਬਟਾਲੇ ਵਾਲੇ ਨੂੰ ਝੋਗਣਾ ਪੈ ਰਿਹਾ ਔਰ ਮੈਂ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਜਾਓ ਜਿਵੇਂ ਉਦੋਂ ਮੈਨੂੰ ਜਿਆਦਾ ਚੱਕਰੀ ਬਾਜ਼ਾਰ ਤੇ ਘਰਾਹਤਸਾ ਹੋਇਆ ਸੀ ਤੇ ਟੋਟਲ ਜਿਹੜਾ ਸ਼ਹਿਰ ਸੀਗਾ ਹਰ ਪਾਰਟੀ ਦਾ ਆਦਮੀ ਉਹਦੇ ਨਾਲ ਖੜਾ ਹੋ ਗਿਆ ਸੀ ਉਸ ਵੇਲੇ ਬਟਾੜੇ ਸ਼ਹਿਰ ਨੇ ਇੱਕ ਮੋਠੂ ਕੇ ਉਹਦਾ ਵੀ ਟੱਕਰ ਆ ਕਿਤਾ ਸੀ ਤੇ ਹੁਣ ਵੀ ਉਹੀ ਸਿਚੁਏਸ਼ਨ ਬਣ ਰਹੀ ਆ ਮੈਂ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਇਦਾਂ ਦਿਲ ਸੁਟ ਕੇ ਗੱਲ ਨਹੀਂ ਬਣਨੀ ਜਿਹੜੇ ਪੁਲਿਸ ਆਫੀਸਰ ਜਿਹੜੇ ਇਨ ਐਕਸ਼ਨ ਜਿਹੜੇ ਐਕਸ਼ਨ ਚ ਨਹੀਂ ਆਉਂਦੇ ਇਨਐਕਟਿਵ ਰਹਿੰਦੇ ਨੇ ਉਹਨਾਂ ਦਾ ਜ਼ਰੂਰਤਿਆਂ ਰੱਖਣਾ ਚਾਹੀਦਾ ਔਰ ਜਿਹੜੇ ਪੁਲਿਸ ਅਫੀਸਰ ਇਮੀਡੀਏਟਲੀ ਐਕਸ਼ਨ ਨਹੀਂ ਕਰਦੇ ਉਹਨਾਂ ਤੇ ਵੀ ਐਕਸ਼ਨ ਆਉਣਾ ਚਾਹੀਦਾ ਮੈਂ ਜਾ ਕੇ ਆਇਆ ਜਿਹੜਾ ਜਿਹੜੇ ਜਿਹੜਾ ਇੱਕ ਲੜਕਾ ਜਿਹਦੀ ਮੋਬਾਈਲ ਵਾਲੇ ਦੁਕਾਨ ਸੀਗੀ ਕਾਨੋ ਮਾ ਜਨ ਉਹ ਮਾਂ ਦਾ ਕੀ ਕਸੂਰ ਆ ਅੱਜ ਉਹਦੇ ਕੋਲ ਰੋਟੀ ਖਾਣ ਲਈ ਪੈਸੇ ਹਨੀ ਉਹਦਾ ਘਰ ਵੀ ਜਿਹੜਾ ਬਾਜ਼ਾਰ ਦੇ ਵਿੱਚ ਆ ਉਹ ਵੀ ਮੇਰਾ ਖਲੋਦਾ ਆਪਣਾ ਨਹੀਂ ਨੌਕਰੀ ਦਾ ਕੋਈ ਸਟੋਪ ਨਹੀਂ ਜਿਵੇਂ ਪੁਰਾਣੀਆਂ ਸਰਕਾਰਾਂ ਚ ਹੁੰਦਾ ਸੀ ਕਿ ਜਿਹੜਾ ਕਿਸੇ ਨੂੰ ਇਦਾਂ ਉਹ ਜਾ ਗੁੰਡਾ ਮਾਰ ਕੇ ਜਾਂਦਾ ਸੀ ਤਾਂ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਇਸ ਪਰਿਵਾਰ ਨੂੰ ਨੌਕਰੀ ਦਵਾਂਗੇ ਭਗਵੰਤ ਮਾਨ ਅੱਜ ਤੱਕ ਕਿਦੇ ਤੇ ਚੋਪਿਆ ਕਿ ਜਿਨ੍ਹਾਂ ਨੂੰ ਗੈਂਗਸਟਰ ਮਾਰ ਕੇ ਜਾਂਦੇ ਨੇ ਉਹਨਾਂ ਦਾ ਕਸੂਰ ਕੀ ਆ ਉਹਨਾਂ ਦੇ ਪਰਿਵਾਰਾਂ ਦੇ ਪਿੱਛੇ ਰੋਜ਼ੀ ਰੋਟੀ ਕਮਾਉਣ ਵਾਲਾ ਵੀ ਹੈ ਨਹੀਂ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਜਿਹੜੇ ਗੁੰਡੇ ਨੇ ਉਹਨਾਂ ਤੇ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ ਆਤਵਾਦ ਖਤਮ ਕੀਤਾ ਤੇ ਉਹ ਵੀ ਬਟਾਲਾ ਡਿਸਟ੍ਰਿਕਟ ਪੁਲਿਸ ਨੇ ਖਤਮ ਕੀਤਾ ਜਾਂ ਤੁਸੀਂ ਪੁਰਾਣੀ ਨਜ਼ਰਾਂ ਮਾਰੋ ਤੇ ਜਿਹੜੇ ਰੋਟ ਨੇ ਆਤਵਾਦ ਖਤਮ ਕੀਤਾ ਸੀ ਤੇ ਬਟਾਲਾ ਪੁਲਿਸ ਨੇ ਉਸ ਵੇਲੇ ਰੋਜ ਚੌਧਰੀ ਸੀ ਰਣਵੀਰ ਸਿੰਘ ਖਟੜਾ ਸੀਗੇ ਇਹਨਾਂ ਲੋਕਾਂ ਨੇ ਸਭ ਤੋਂ ਪਹਿਲਾਂ ਬਟਾਲੇ ਚ ਆਤਵਾਦ ਖਤਮ ਕੀਤਾ ਸੀ ਮੈਸਰ ਸਵੀਰ ਸਾਹਿਬ ਨੂੰ ਕਹਿੰਦਾ ਕਿ ਪੁਰਾਣੇ ਉਹ ਜਿਹੜੇ ਡੀਜੀਪੀ ਰਿਟਾਇਰ ਹੋ ਕੇ ਜਾਂ ਕੋਈ ਆਈਜੀ ਉਹਨਾਂ ਦੇ ਨਾਲ ਬੈਠ ਕੇ ਗੱਲ ਕਰੋ ਇੱਥੇ ਜਿਹੜੇ ਗੁੰਡਿਆਂ ਨੂੰ ਕਿਵੇਂ ਨੱਥ ਤੁਸੀਂ ਪਾਈ ਸੀ ਉਸੇ ਤਰੀਕੇ ਦੇ ਨਾਲ ਇਹ ਗੁੰਡਿਆਂ ਨੂੰ ਨੱਥ ਪਾਈ ਜਾਏਗੀ ਦੇਖੋ ਜਿੱਦਾਂ ਸਾਨੂੰ ਤੇ ਸਿਕਿਉਰਿਟੀ ਮਿਲ ਗਈ ਤੇ ਆ ਤੁਹਾਨੂੰ ਕੀ ਮਿਲੇਗਾ ਇਹਨਾਂ ਦੀ ਸਿਕਿਉਰਿਟੀ ਕੌਣ ਕਰੇਗਾ ਇਹਨਾਂ ਦੀ ਸਿਕਿਉਰਿਟੀ ਪੰਜਾਬ ਪੁਲਿਸ ਦਾ ਕੌਨਫੀਡੈਂਸ ਕਰੇਗਾ ਜਦੋਂ ਉਹਨਾਂ ਨੂੰ ਕੌਨਫੀਡੈਂਸ ਹੋਏਗਾ ਕਿ ਸਾਡੇ ਨਾਲ ਪੁਲਿਸ ਖੜੀ ਆ ਤੇ ਤਾਂ ਉਹ ਗੁੰਡੇ ਨੂੰ ਡਰ ਹੋਏਗਾ ਕਿ ਇਹਨਾਂ ਲੋਕਾਂ ਦੇ ਨਾਲ ਪੁਲਿਸ ਸਾਡੇ ਤੋਂ ਪਹਿਲਾਂ ਪਹੁੰਚੇਗੀ ਅਸੀਂ ਬਾਅਦ ਚ ਪਹੁੰਚਾਂਗੇ ਉਹ ਇਹ ਚੀਜ਼ਾਂ ਜਿਹੜੀਆਂ ਨੇ ਜਿਹੜੇ ਬੜੀ ਮਰਦ ਭਾਗੀ ਇਕੱਠਣਾ ਹੋਈ ਆ ਤੇ ਮੈਂ ਸ਼ਹਿਰ ਵਾਲੇ ਨੂੰ ਕਿਹਾ ਕਿ ਇਕੱਠੇ ਹੋ ਕੇ ਇਹਦਾ ਸਾਨੂੰ ਸਾਰਨ ਮੁਕਾਬਲਾ ਕਰਨਾ ਪੈਣਾ ਪਹਿਲਾਂ ਹੀ ਕਹਿ ਦਿੱਤਾ ਕਿ ਟੈਰਰਿਜ਼ਮ ਦੇ ਟਾਈਮ 'ਚ ਉਹ ਤੋਂ ਵੀ ਕਾਂਗਰਸ ਭਾਜੀਪੀ ਹਮੇਸ਼ਾ ਹੀ ਇਕੱਠੇ ਹੋ ਕੇ ਲੜੇ ਨੇ ਅਕਾਲੀ ਦਲ ਨੇ ਵਿੱਚ ਉਹ ਇਨਵੋਲਵ ਨਹੀਂ ਸੀ ਹੁੰਦਾ ਕਿਉਂਕਿ ਆਪ ਬਠਾਲੇ ਦਾ ਉਹਨਾਂ ਨੇ ਉਹਦੋਂ ਬੰਦ ਕੀਤਾ ਸੀ ਆਲਾ ਦੁਆਲਾ ਲਾ ਕੇ ਇਹ ਜਿਹੜੀਆਂ ਜਿੰਨੀਆਂ ਪਾਰਟੀਆਂ ਜਿਹੜੇ ਨੈਸ਼ਨਲਿਸਟਿਕ ਸੋਚ ਵਾਲੀਆਂ ਨੇ ਭਾਵੇਂ ਕੋਈ ਮੇਨ ਪਾਰਟੀ ਨਹੀਂ ਕੋਈ ਪੰਜਾਬ ਇੱਕ ਇੱਕ ਸ਼ਹਿਰੀ ਜਿਹੜਾ ਉਹਨੂੰ ਇਹਦੇ ਚ ਇਨਵੋਲਵ ਹੋਣਾ ਚਾਹੀਦਾ ਇਹ ਜਿਹੜੀ ਗੁੰਡਾ ਕਰਦੀ ਆ ਇਹ ਇਕੱਲੀ ਪਾਰਟੀਆਂ ਦੀ ਨਹੀਂ ਹੁੰਦੀ ਜਿੰਨਾ ਚਿਰ ਸ਼ਹਿਰ ਵਾਲੇ ਨਹੀਂ ਉੱਠਣਗੇ ਉਹ ਨજર ਉਦੋਂ ਮੈਂ ਵੇਖਿਆ ਕਿ ਆਪ ਤੁਸੀਂ ਠੇਕਰੀ ਪਰ ਲੌਣ ਲੱਗਦੇ ਸੀ ਸ਼ਹਿਰ ਦੇ ਵਿੱਚ ਉਹਨਾਂ ਪੁਲਿਸ ਦਾ ਜੋਰ ਨਹੀਂ ਸੀ ਹੁੰਦਾ ਫਿਕਰੀ ਪਰੇ ਤੋਂ ਦਰਦਾ ਕਦੇ ਚੱਕੜੀ ਬਾਜ਼ਾਰ ਚ ਦੁਬਾਰਾ ਕੋਈ ਆਤਵਾਦੀ ਵੜ ਨਹੀਂ ਸੀ ਸਕਿਆ ਇਹ ਤੇ ਸਾਨੂੰ ਸਾਰਿਆਂ ਨੂੰ ਆਪ ਜਿੰਨੇ ਹਰ ਸ਼ਹਿਰੀ ਨੂੰ ਉਹਦਾ ਬਣਦਾ ਕਿ ਉਹ ਪਾਰਟੀ ਬਾਜੀ ਤੋਂ ਉੱਪਰ اٹھے ਕਿਸੇ ਵੀ ਪਾਰਟੀ ਦਾ ਨਾਮ ਨਾ ਲਓ ਕੋਈ ਉਹਦਾ ਕੋਈ ਨਹੀਂ ਇਹ ਸ਼ਹਿਰੀ ਹਰ ਦਰਵਾਜ਼ੇ ਦੇ ਅੱਗੇ ਆਪਣਾ ਇੱਕ ਹੋਣਾ ਚੇੜਾ ਗਾੜ ਕੇ ਮੇਰੇ ਘਰ ਦੇ ਲਾ ਕੋਈ ਕੋਈ ਲੰਗਾ ਤੇ ਮੈਂ ਉੱਥੇ ਹੀ ਟਾਲਾਂਗਾ ਤੇ ਜਦੋਂ ਇਹ ਚੀਜ਼ਾਂ ਕਿਤੇ ਜੇ ਆਪਾਂ ਜਦ ਹੱਥੀਂ ਸੁੱਟ ਕੇ ਬਹਿ ਜਾਾਂਗੇ ਇਹਨੇ ਭਰੇ ਬਾਜ਼ਾਰ ਚੋਂ ਗੋਲੀਆਂ ਚਲਾ ਕੇ ਗਿਆ ਠੀਕ ਹੈ ਗੋਲੀ ਦੇ ਕਿ ਡਰ ਨਹੀਂ ਹੁੰਦਾ ਤੇ ਜੇ ਕਿਤੇ ਲੋਕ ਇੱਟੇ ਹੀ ਮਾਰਨ ਲੱਗ ਪੈਂਦੇ ਇਹ ਜ਼ਰੂਰਤ ਸਾਨੂੰ ਪੈਦਾ ਕਰਨੀ ਪੈਣੀ ਸਾਰਿਆਂ ਨੂੰ ਸਾਨੂੰ ਪਾਰਟੀ ਬਾਈ ਤੋਂ ਉੱਤੇ ਉੱਠ ਕੇ ਕੱਲ ਦਾ ਧਰਨਾ ਜਿਹੜਾ ਜਿਹੜਾ ਬਾਜ਼ਾਰ ਬੰਦਿਆ ਪੂਰਾ ਠੋਕੇ ਤਾਂ ਕਿ ਸਰਕਾਰ ਦੀ ਤਾਂ ਹੀ ਅੱਖਾਂ ਖੁੱਲਣਗੀਆਂ